ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਆ ਮੇਰਾ ਵੀਰ ਅਮਨ ਬਾਰੀਆ ਜੀ, ਇਹ ਵੀ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਨਗੇ। ਆਓ, ਆਓ। ਬੋਲੇ ਸੋ ਨਿਹਾਲ। ਸਿੰਦਰ, ਆਵਾਜ਼ ਮਾਰ ਲਾ ਮਗਰੋਂ ਮੁੰਡਿਆਂ ਨੂੰ। ਸੰਦੀਪ ਜੀ, ਆਓ ਤੁਸੀਂ ਵੀ, ਚੀਮਾ ਸਾਹਿਬ ਕੋਲ ਇੱਕ ਵਾਰੀ। ਇਹ ਵੀ ਜੀ ਆਮ ਆਦਮੀ ਨਾਲ ਇਹਨਾਂ ਦਾ ਭਾਈ ਵੀ, ਇਹ ਵੀ ਜੁੜੇ ਰਹੇ, ਬਹੁਤ ਇਹਨਾਂ ਨੇ ਮਿਹਨਤ ਕੀਤੀ। ਰੋਣਾ ਸਾਹਿਬ, ਤੁਸੀਂ ਵੀ ਆਓ, ਤੁਹਾਨੂੰ ਸਰੋਪਾ ਦੇਣਾ, ਇੱਧਰ ਆਓ। ਬੋਲੇ ਸੋ ਨਿਹਾਲ। ਮਾਰੋ ਯਾਰ ਆਵਾਜ਼, ਮਾਰ ਲਓ ਬਾਕੀ ਮੁੰਡੇ ਨੂੰ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆ ਜਾ, ਆ ਜਾ। ਬੋਲੇ, ਉਹਨੂੰ ਦੇ, ਉਹਨੂੰ। ਬੋਲੇ ਸੋ ਨਿਹਾਲ। ਆ ਜਾਓ, ਆ ਜਾਓ। ਬੋਲੇ ਸੋ ਨਿਹਾਲ। ਗੁਰਜਿੰਦਰ, ਮਾਰ ਲਓ ਆਵਾਜ਼, ਮਾਰ ਲਓ, ਫਿਰ ਫੋਟੋ ਖਿਚਾ ਲਈਏ। ਇੱਕ, ਇੱਕ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆਓ ਮਗਰ ਨੂੰ ਆ ਜਾਓ, ਫੋਟੋ ਖਿਚਾਈਏ ਇੱਕ, ਆ ਜਾਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਰੋਪਾ ਫੜਾਓ ਇੱਕ।
ਮੇਰੇ ਵੀਰ।
ਸੁਣਨ ਤੋਂ ਬਾਅਦ, ਵਿਚਾਰ ਸੁਣਨ ਤੋਂ ਬਾਅਦ ਜਨਤਾ ਨੇ ਬੜਾ ਸੋਚ ਵਿਚਾਰ ਕੇ ਫੈਸਲਾ ਲੈਣਾ ਹੁੰਦਾ ਹੈ ਕਿ ਅਸੀਂ ਕਿਸ ਕੈਂਡੀਡੇਟ ਨੂੰ, ਕਿਸ ਪਾਰਟੀ ਨੂੰ ਵੋਟ ਪਾਉਣੀ।
ਵੈਸੇ ਤੇ ਮੈਂ ਹੁਣ ਡੇਢ ਮਹੀਨਾ ਲਗਾਤਾਰ ਗੁਰਦਾਸਪੁਰ ਲੋਕ ਸਭਾ ਹਲਕੇ ਦੇ, ਦੇਖੋ, ਅੱਜ ਮੈਨੂੰ ਖੁਸ਼ੀ ਹੈ ਕਿ ਨੌਸ਼ਹਿਰਾ ਮੱਝਾ ਸਿੰਘ ਦੇ ਵਿੱਚ ਦਰਜਨਾਂ ਦੇ ਹਿਸਾਬ ਦੇ ਨਾਲ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਤੇ ਹੋਰ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ। ਤੁਸੀਂ ਕਹਿ ਸਕਦੇ ਹੋ ਕਿ ਇੱਕ ਲਹਿਰ ਇਸ ਵੇਲੇ ਚੱਲੀ ਹੈ ਔਰ ਹਰ ਰੋਜ਼ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਾਫਲਾ ਉਹ ਲਗਾਤਾਰ ਵੱਡਾ ਹੋ ਰਿਹਾ। ਔਰ ਨੌਜਵਾਨ ਜਿਨ੍ਹਾਂ ਨੂੰ ਪਹਿਲਾਂ ਕੇਜਰੀਵਾਲ ਨੇ ਝੂਠ ਬੋਲ ਕੇ, ਝੂਠੀਆਂ ਕਸਮਾਂ ਖਾ ਕੇ ਗੁੰਮਰਾਹ ਕੀਤਾ ਸੀ, ਅੱਜ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਸਾਰੀ ਅਸਲੀਅਤ ਨੂੰ ਸਮਝ ਚੁੱਕੀ ਹੈ। ਔਰ ਜਵਾਨੀ ਜਿਹੜੀ ਪੰਜਾਬ ਦੀ ਉਹ ਗੰਭੀਰਤਾ ਦੇ ਨਾਲ ਜਿਹੜਾ ਕੇਜਰੀਵਾਲ, ਕਾਂਗਰਸ ਤੇ ਇਹਨਾਂ ਪਾਰਟੀਆਂ ਤੋਂ ਹਿਸਾਬ ਵੀ ਲੈਣਾ ਚਾਹੁੰਦੀ ਹੈ, ਜਿਹੜਾ ਵੱਡਾ ਨੁਕਸਾਨ ਇਹਨਾਂ 7.5 ਸਾਲਾਂ ਦੇ ਵਿੱਚ ਇਹਨਾਂ ਦੋਵਾਂ ਸਰਕਾਰਾਂ ਨੇ ਕੀਤਾ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ ਕਿ ਬੜੀ ਵੱਡੀ ਖੁਸ਼ੀ ਆ ਔਰ ਸਾਰਿਆਂ ਨੂੰ ਬਣਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਦਿਆਂਗੇ। ਇਹਨਾਂ ਦੇ ਆਉਣ ਦੇ ਨਾਲ ਸਾਡੀ ਸ਼ਕਤੀ ਦੇ ਵਿੱਚ ਵਾਧਾ ਹੋਇਆ।
ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਮੇਰਾ ਪ੍ਰਿੰਸ ਵੀਰ ਸੰਦੀਪ ਜੀ, ਹੋਰ ਜਿਹੜੇ ਪਿਛਲੇ ਸਮੇਂ ਦੌਰਾਨ ਬਹੁਤ ਸਰਗਰਮ ਵਰਕਰ ਰਹੇ ਆ ਆਮ ਆਦਮੀ ਪਾਰਟੀ ਦੇ, ਉਹ ਸ਼ਾਮਲ ਹੋਏ ਆ ਆਪਣੀ ਟੀਮ ਦੇ ਨਾਲ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਮੈਂ ਸਮਝਣਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਅਜਿਹੀ ਪਾਰਟੀ ਆ ਜਿਹਨੇ ਪੰਜਾਬ ਦੇ ਹੱਕਾਂ ਹਿੱਤਾਂ ਦੀ, ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੀ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ, ਬੰਦੀ ਸਿੰਘਾਂ ਦੀ ਲੜਾਈ ਜਿਹੜੀ ਅੱਗੇ ਹੋ ਕੇ ਲੜਦੀ ਆ। ਸੋ ਅੱਜ ਲੋੜ ਆ ਖੇਤਰੀ ਪਾਰਟੀ ਨੂੰ ਤਗੜਾ ਕਰਨ ਦੀ। ਜਿਹੜੇ ਮੇਰੇ ਵੀਰ ਪਾਰਟੀ ਸ਼ਮੂਲੀਅਤ ਕਰ ਰਹੇ ਆ, ਉਹਨਾਂ ਦਾ ਵੀ ਮੈਂ ਜੀ ਆਇਆਂ ਆਖਦਾ ਔਰ ਮੈਂ ਸਮਝਣਾ ਕਿ ਉਹ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਜਿਹੜਾ ਬੁਲੰਦ ਹੋਏਗਾ ਔਰ 4 ਤਰੀਕ ਵਾਲੇ ਦਿਨ ਜਿਹੜਾ ਰਿਜ਼ਲਟ ਨਿਕਲੇਗਾ ਹੈਰਾਨੀਜਨਕ ਹੋਏਗਾ। 1 ਤਰੀਕ ਵਾਲੇ ਦਿਨ ਅਪੀਲ ਵੀ ਕਰਦਾ ਤੇ ਬੇਨਤੀ ਵੀ ਕਰਦਾ, 1 ਤਰੀਕ ਵਾਲੇ ਦਿਨ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਓ ਤਾਂ ਕਿ ਜਿਹੜਾ ਝੂਠ ਦਾ ਪ੍ਰਚਾਰ ਪਿਛਲੇ ਸਮੇਂ ਦੌਰਾਨ, ਚਾਹੇ ਉਹ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਉਹਦੇ ਝੂਠ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ। ਸੁਖਬੀਰ ਸਿੰਘ ਬਾਦਲ 26 ਤਰੀਕ ਨੂੰ ਜਿਹੜਾ ਸਾਡੇ ਜ਼ਿਲ੍ਹੇ 'ਚ ਆ ਰਹੇ ਆ ਔਰ ਚਾਰ ਰੈਲੀਆਂ ਜਿਹੜੀਆਂ ਉਹ ਕਰਨਗੇ ਵੱਡੀਆਂ। ਸੋ ਮੈਂ ਸਮਝਣਾ ਕਿ ਉਦਣ ਜਿਹੜਾ ਇਨਕਲਾਬ ਆਏਗਾ ਔਰ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 26 ਤਰੀਕ ਨੂੰ ਸੁਣਨਗੇ।